ਬੁਢਲਾਡਾ ਤੋਂ ਟੀਵੀ ਚੈਨਲ ਦੇ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਸਰਪੰਚ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸਰਪੰਚ ਤੇ ਪਾਇਆ ਝੂਠਾ ਪਰਚਾ ਰੱਦ ਕਰਾ ਕੇ ਰਹਾਂਗੇ। ਵੀਡੀਓ ਬੁਢਲਾਡਾ ਮੁਰਦਾਬਾਦ, ਵੀਡੀਓ ਬੁਢਲਾਡਾ ਮੁਰਦਾਬਾਦ। ਸਰਪੰਚ ਨੂੰ ਬਿਨਾਂ ਸ਼ਰਤ ਰਿਹਾ। ਸਰਪੰਚ ਤੇ ਪਾਇਆ ਝੂਠਾ ਪਰਚਾ ਰੱਦ ਕਰਾ ਕੇ ਰਹਾਂਗੇ। ਸੰਘਰਸ਼ ਕਮੇਟੀ ਜਿੰਦਾਬਾਦ। ਮੁਖੀ ਅੰਦਰ ਹੋ ਜੇ ਫਿਰ ਆਮ ਪਿੰਡ ਆਪਾਂ ਜਿਹੜਾ ਕਹਿੰਦੇ ਹਾਂ ਸੁਰੱਖਿਅਤ ਨਹੀਂ ਰਹਿ ਸਕਦਾ। ਇਸ ਕਰਕੇ ਇੱਥੋਂ ਦੀਆਂ ਸਿਆਸੀ ਪਾਰਟੀਆਂ ਤੋਂ ਝਾਕ ਛੱਡ ਕੇ, ਚਾਹੇ ਕੋਈ ਵੀ ਹੋਵੇ ਸਿਆਸੀ ਪਾਰਟੀ, ਉਹ ਆਪਾਂ ਨੂੰ ਲਤਾੜ ਕੇ ਰਾਜ ਕਰਨਾ ਚਾਹੁੰਦੇ ਨੇ ਆਪਦਾ। ਆਪਾਂ ਨੇ ਅੱਜ ਐਲਾਨ ਕੀਤਾ ਸੀ ਕਿ ਵੀਡੀਓ ਦੇ ਦਫ਼ਤਰ ਚੱਲਾਂਗੇ, ਜਿਹੜਾ ਵੀਡੀਓ ਨੇ ਪਰਚਾ ਝੂਠਾ ਕਰਾਇਆ। ਪਿੰਡ ਨੂੰ ਛਾਉਣੀ ਦੇ ਵਿੱਚ ਤਬਦੀਲ ਕਰਤਾ, ਚਾਰੇ ਨਾਕਿਆਂ ਤੇ ਪੁਲਿਸ ਲਾਤੀ, ਕਹਿੰਦੇ ਚੁਤਾਲੀ ਲੱਗੀ ਹੋਈ ਹੈ। ਆਹ ਦੂਜਾ ਜਿਹੜਾ ਦੋ ਮਹੀਨੇ ਹੋ ਗਏ ਜਿਹੜਾ ਆਪਾਂ ਕਹਿੰਦੇ। ਮੈਂ ਭਾਰਤੀ ਯੂਨੀਅਨ ਏਕਤਾ ਡਕੌਂਦਾ ਵੱਲੋਂ ਬਲਾਕ ਦਾ ਆਗੂ ਲਛਮਣ ਸਿੰਘ ਚੱਕਲੀ ਸ਼ੇਰ, ਜੋ ਪਿੰਡ ਭਖੜਿਆਲ ਦੇ ਵਿੱਚ ਐਸਸੀ ਸਰਪੰਚ ਨੂੰ ਵੀਡੀਓ ਵੱਲੋਂ ਝੂਠਾ ਪਰਚਾ ਦਰਜ ਕਰਾ ਕੇ ਚਾਰ ਦਿਨਾਂ ਤੋਂ ਅੰਦਰ ਬੰਦ ਕੀਤਾ ਹੋਇਆ ਸਰਪੰਚ ਅਤੇ ਸਰਪੰਚ ਦੇ ਘਰ ਵਾਲੀ ਨੂੰ, ਉਹਨੂੰ ਬੰਦ 'ਚ ਲੈ ਕੇ ਅਸੀਂ ਇੱਥੇ ਕਮੇਟੀ ਬਣਾ ਕੇ ਸੰਘਰਸ਼ ਕਮੇਟੀ ਜਿਹੜਾ ਅੰਦੋਲਨ ਵਿੱਢਿਆ ਹੋਇਆ ਹੈ। ਅਸੀਂ ਕਹਿੰਦੇ ਹਾਂ ਉਹ ਸਰਾਸਰ ਗਲਤ ਹੈ ਜਿਹੜਾ ਸਰਪੰਚ ਤੇ ਪਰਚਾ ਪਾਇਆ ਹੋਇਆ ਹੈ। ਸਰਪੰਚ ਦੇ ਘਰ ਦੀ ਹੈ ਜਿਹੜੀ ਸਰਪੰਚਣੀ ਮੌਕੇ ਦੀ, ਉਹਨਾਂ ਦੇ ਬੱਚਾ ਵੀ ਹੋਣ ਵਾਲਾ ਹੈ। ਇਸ ਕਰਕੇ ਸਿਆਸੀ ਸਹਿ ਤੇ ਸਿਆਸੀ ਰੰਜਿਸ਼ ਕਰਕੇ ਉਹਨਾਂ ਨੂੰ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ ਹੈ। ਇੱਕ ਪਾਸੇ ਸਰਕਾਰ ਐਸਸੀ ਐਕਟ ਬਣਾ ਕੇ ਐਸਸੀਆਂ ਨੂੰ ਮਾਨ ਸਤਿਕਾਰ ਦੇਣ ਦੀਆਂ ਗੱਲਾਂ ਕਰਦੀ ਹੈ, ਦੂਜੇ ਪਾਸੇ ਐਸਸੀਆਂ ਨੂੰ ਥਾਣੇ ਦੇ ਵਿੱਚ ਡੱਕ ਕੇ ਝੂਠੇ ਪਰਚੇ ਦਰਜ ਕਰਾਏ ਨੇ। ਉਹਦੇ ਸੰਬੰਧ ਦੇ ਵਿੱਚ ਅੱਜ ਸਮੁੱਚੇ ਪਿੰਡ ਵੱਲੋਂ, ਪਿੰਡ ਭਖੜਿਆਲ ਵੱਲੋਂ ਕਮੇਟੀ ਬਣਾ ਕੇ ਉਹਦੇ ਨਾਂ ਤੇ ਅੱਜ ਅਸੀਂ ਨੇ ਜਿਹੜਾ ਇੱਥੋਂ ਮਾਰਚ ਕਰਨਾ ਸੀ ਵੀਡੀਓ ਦਫ਼ਤਰ ਤੱਕ, ਰੋਸ ਪ੍ਰਦਰਸ਼ਨ ਧਰਨਾ ਲਾਉਣਾ ਸੀਗਾ। ਸਰਕਾਰ ਨੇ ਇੱਕ ਸੌ ਚੁਤਾਲੀ ਲਾ ਕੇ ਪਿੰਡ ਸਾਰੇ ਨੂੰ ਸੀਲ ਕਰਕੇ ਰੋਕਿਆ ਹੋਇਆ। ਇੱਥੇ ਸਾਡਾ ਜਿਹੜਾ ਪ੍ਰੋਟੈਸਟ ਆ ਇੱਥੇ ਚੱਲ ਰਿਹਾ, ਚੱਲਦਾ ਰਹੂਗਾ ਵੀ ਸਰਪੰਚ ਨੂੰ ਬਿਨਾਂ ਸ਼ਰਤ ਜਿਹੜਾ ਰਿਹਾ ਕੀਤਾ ਜਾਵੇ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ, ਜਿਹੜਾ ਤੁਸੀਂ ਧਰਨਾ ਲਾਇਆ, ਕੀ ਮਸਲਾ ਤੁਹਾਡਾ ਇਹ?
ਇਹ ਧਰਨਾ ਜੀ ਅ, ਪਲਾਟਾਂ ਦੇ ਮਸਲੇ 'ਚ ਹੈ ਜੀ। ਅੱਜ ਤੋਂ ਦਸ ਸਾਲ ਪਹਿਲਾਂ ਜਿਹੜਾ ਸਰਪੰਚ ਸੀ ਮਹਿੰਦਰ ਸਿੰਘ, ਤੇ ਉਹਨਾਂ ਨੇ ਕੁਝ ਲੋਕਾਂ ਤੋਂ ਪੈਸੇ ਲੈ ਕੇ ਪਲਾਟ ਕੱਟੇ ਸੀ ਵਿੱਚ, ਜਿਨ੍ਹਾਂ ਦਾ ਜ਼ਿਆਦਾਤਰ ਅਯੋਗ ਨੇ ਤੇ ਲੋੜਵੰਦ ਬੰਦੇ ਨੇ ਜਿਹੜੇ, ਉਹਨਾਂ ਨੂੰ ਪਲਾਟ ਦੇਣ ਦੇ ਮਸਲੇ 'ਚ ਹੀ ਇਹ। ਉਦੋਂ ਵੀਡੀਓ ਦਫ਼ਤਰ 'ਚੋਂ ਇੱਕ ਦਿਨ ਵੀਡੀਓ ਨੂੰ ਫੋਨ ਆਇਆ, ਇਹਨਾਂ ਨੂੰ ਪੰਚਾਇਤ ਨੂੰ ਉੱਥੇ ਬੁਲਾਇਆ ਪਲਾਟਾਂ ਦੇ ਸਿਲਸਿਲੇ 'ਚ, ਤੇ ਉੱਥੇ ਜਾ ਕੇ ਪੰਚਾਇਤ ਨੇ ਜਦੋਂ ਉਹਨਾਂ ਨੂੰ ਕਿਹਾ ਵੀ ਪਿੰਡ 'ਚ ਜਾ ਕੇ ਤੁਸੀਂ ਨਹੀਂ ਜਾਣਾ ਜੀ, ਉੱਥੇ ਮਤਲਬ ਇਕੱਠ ਹੋ ਰਿਹਾ, ਕੋਈ ਐਵੇਂ ਰੌਲਾ ਹੋ ਜਾਊਗਾ। ਇਹ ਕਹਿੰਦੇ ਵੀ ਸਾਨੂੰ ਧਮਕਾਇਆ ਉੱਥੇ ਵੀਡੀਓ ਹੀ ਕਹਿਣ ਲੱਗੇ ਉੱਥੇ। ਤੇ ਉਸ ਮਸਲੇ 'ਚ ਇਹਨਾਂ ਨੇ ਅੱਗੇ ਇਹਨਾਂ ਤੇ ਐਪਲੀਕੇਸ਼ਨ ਦੇਤੀ ਪੰਚਾਇਤ ਤੇ, ਤੇ ਉਹ ਤੇ ਅੱਗੇ ਉਹਨਾਂ ਦੇ ਪ- ਸਰਪੰਚ ਤੇ ਅ, ਸੰਦੀਪ ਕੌਰ ਤੇ ਪਰਚਾ ਦਰਜ ਹੋਇਆ ਜੀ। ਤੇ ਉਹ ਦੋ ਤਿੰਨ ਦਿਨਾਂ ਤੋਂ ਕਿਸੇ ਨੂੰ ਪਤਾ ਨਹੀਂ ਕਿੱਥੇ ਨੇ, ਉਹ ਪਿੰਡ ਚੋਂ ਗਾਇਬ ਕਰ ਰੱਖੇ ਨੇ, ਤੇ ਸਾਰਾ ਪਿੰਡ ਉਹਨਾਂ ਦੇ ਮਤਲਬ ਰਿਹਾ ਕਰਾਉਣ ਚੋਰੇ ਧਰਨੇ ਤੇ ਬੈਠੇ ਆ। ਤੇ ਜੇ ਨਾ ਕੋਈ ਬਣਦੀ ਕਾਰਵਾਈ ਹੋਈ ਤਾਂ ਪਿੰਡ ਵਾਲੇ ਅੱਗੇ ਭੁੱਖ ਹੜਤਾਲ ਤੇ ਹੀ ਬੈਠਣਗੇ ਤੇ ਅੱਗੇ ਵੀ ਧਰਨਾ ਜਾਰੀ ਰਹੂਗਾ।
ਪਿੰਡ ਭਖੜਿਆਲ ਵਿਖੇ ਧਰਨਾ ਲਾਇਆ ਸੀਗਾ, ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਏ ਨੇ ਕਿ ਵੀ ਜਿਹੜੀ ਦਲਿਤ ਸਰਪੰਚ ਹੈ, ਗਰਭਵਤੀ ਔਰਤ ਹੈ, ਉਹਨੂੰ ਨਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕਰਤਾ ਜਾਏ ਪਲਾਟਾਂ ਦੇ ਵਿੱਚ ਮਾਮਲੇ ਦੇ ਵਿੱਚ। ਇਹ ਕੀ ਹੈ ਪੂਰਾ ਮਾਮਲਾ ਇਹ?
ਨਹੀਂ ਜੀ, ਮਤਲਬ ਮੇਰਾ ਕੋਈ ਇਹੋ ਜਿਹੀ ਮਨਸ਼ਾ ਨਹੀਂ ਜੀ ਕਿਸੇ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਨ ਦੀ, ਬਲਕਿ ਉਸ ਮਹਿਲਾ ਵੱਲੋਂ ਇੱਕ ਇਹੋ ਜਿਹਾ ਮਤਲਬ ਇੱਥੇ ਆ ਕੇ ਦਫ਼ਤਰ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤ ਕੇ ਮਤਲਬ ਜਲੀਲ ਕੀਤਾ ਗਿਆ ਇੱਥੇ ਆ ਕੇ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਪਿੰਡ ਗਏ, ਉੱਥੇ ਦੋ ਹਿੱਸਿਆਂ 'ਚ ਪਿੰਡ ਵੰਡਿਆ ਹੋਇਆ ਸੀ ਜੀ। ਸਾਰਿਆਂ ਦੇ ਹੱਥਾਂ 'ਚ ਹਥਿਆਰ ਸੀਗੇ ਅਤੇ ਲੋਕੀ ਉੱਥੇ ਲੜਾਈ ਕਰਨ ਲਈ ਬਿਲਕੁਲ ਐਨ ਰੈਡੀ ਖੜ੍ਹੇ ਸੀਗੇ। ਜੇਕਰ ਉੱਥੇ ਐਸ ਐਚ ਓ ਬੋਹਾ ਨਾ ਆਉਂਦੇ ਤਾਂ ਹੋ ਸਕਦਾ ਉੱਥੇ ਕੋਈ ਵੱਡੀ ਵਾਰਦਾਤ ਹੋ ਸਕਦੀ ਸੀ, ਅਤੇ ਸਾਨੂੰ ਵੀ ਐਸ ਐਚ ਓ ਬੋਹਾ ਵੱਲੋਂ ਬਚਾ ਕੇ ਉੱਥੋਂ ਕੱਢਿਆ ਗਿਆ। ਮੈਂ ਤਾਂ ਪਰਮਾਤਮਾ ਦੀ ਲੱਖ ਲੱਖ ਸ਼ੁਕਰ ਕਰਦੀ ਹਾਂ ਕਿ ਉੱਦਣ ਜਿਹੜਾ ਕੋਈ ਵੱਡੀ ਦੁਰਘਟਨਾ ਹੋਣ ਤੋਂ ਜਿਹੜਾ ਬਚਾ ਰਹਿ ਗਿਆ ਸਾਡਾ।
ਤੇ ਪਿੰਡ ਵਾਸੀ ਦੋਸ਼ ਲਾ ਰਹੇ ਨੇ ਵੀ ਜਿਹੜੇ ਜਿਹੜੇ ਲੋਕਾਂ ਨੂੰ ਪਲਾਟਾਂ ਦੀ ਵੰਡ ਕੀਤੀ ਜਾ ਰਹੀ ਹੈ, ਉਹਨਾਂ 'ਚੋਂ ਅੱਧੇ ਤਾਂ ਪਿੰਡ ਦੇ ਵਾਸੀ ਨਹੀਂ ਹੈ ਤੇ ਬਾਕੀ ਜਿਹੜੇ ਬ- ਲੋਕ ਗੈਰ ਲੋੜਵੰਦ ਜਿਹੜੇ ਵਿਅਕਤੀ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਜਾ ਰਹੇ, ਜਿਹੜੇ ਗੈਰ ਜ਼ਰੂਰਤਮੰਦ ਲੋਕਾਂ ਨੂੰ ਪਲਾਟਾਂ ਦੀ ਵੰਡ ਕੀਤੀ ਜਾ ਰਹੀ ਹੈ।
ਇਹ ਪਲਾਟਾਂ ਦੀ ਲਿਸਟ ਜਿਹੜੀ ਹੈ ਜੀ, ਐਸ ਡੀ ਐਮ ਸਾਹਿਬ ਦੇ ਅੰਡਰ ਕਮੇਟੀ ਬਣੀ ਸੀ, ਉਸ ਕਮੇਟੀ ਵੱਲੋਂ ਚੋਣ ਕੀਤੀ ਗਈ ਹੈ। ਐਸ ਡੀ ਐਮ ਸਾਹਿਬ ਮੇਰੇ ਸੀਨੀਅਰ ਜਿਹੜੇ ਹੈਗੇ ਆ ਬੌਸ ਨੇ, ਅਤੇ ਮੈਂ ਉਹਨਾਂ ਦੇ ਕਿਸੇ ਵੀ ਕੰਮ ਦੇ ਵਿੱਚ ਕੋਈ ਨੁਕਸ ਕੱਢਣ ਦਾ ਮੈਨੂੰ ਕੋਈ ਹੱਕ ਨਹੀਂ ਹੈ। ਜੋ ਉਹਨਾਂ ਨੇ ਮੈਨੂੰ ਲਿਸਟ ਤਿਆਰ ਕਰਕੇ ਦਿੱਤੀ ਹੈ, ਮੈਂ ਉਸ ਲਿਸਟ 'ਤੇ ਪੂਰੀ ਉਤਰਨ ਦੀ ਪਾਬੰਦ ਹਾਂ।